ਜੀ ਕਿਹੜੀ ਪਾਰਟੀ ਵੱਲੋਂ ਦੇ ਰਹੇ ਚੇਅਰਮੈਨ ਤੁਹਾਡੇ ਵੱਲੋਂ ਨੇ ਐਮਐਲਏ ਕਹਲੀ ਦਲ ਵੱਲੋਂ ਨੇ ਸਾਨੂੰ ਇਹ ਦੱਸੋ ਹੈ ਕਿਹੜੀ ਜਮਾਤ ਚ ਨੇ ਸੁਣ ਤਾਂ ਲਈਏ ਕੀ ਕਹਿੰਦੇ ਨੇ ਉਹ ਤਾਂ ਮਗਰੋਂ ਸੁਣ ਲੈ ਜੇ ਪਹਿਲੇ ਸਾਨੂੰ ਪਾਰਟੀ ਦੀ ਤੁਸੀਂ ਟਾਈਮ ਸਾਨੂੰ ਕਰ ਕਿਰਪਾ ਕਰਕੇ ਦੱਸੋ 10 ਦਿਨ ਮੈਂ ਦੱਸ ਦਿੰਦਾ ਮੈਂ ਦੱਸ ਦਿੰਦਾ ਹਾਂਜੀ ਵਾਜਬਾ ਸਾਹਿਬ ਸਮਝੋ ਉਹ ਸਾਡਾ ਗੋਮਨਾਮ ਮੈਂਬਰ ਨੂੰ ਟਾਈਮ ਦੇ ਰਹੋ ਗੋਮਨਾਮ ਮੈਂਬਰ ਨਹੀਂ ਨੇ ਮੈਂ ਉਹਦਾ ਨਾਮ ਲਿਆ ਡਾਕਟਰ ਸੁਖਵਿੰਦਰ ਕੁਮਾਰ ਚੁੱਕੀ ਵਿਧਾਨ ਸਭਾ ਮੈਂਬਰ ਪਾਰਟੀ ਤੇ ਦੱਸੋ ਕਿਹੜੀ ਦਿਨ ਇੱਥੇ ਕਲੀਅਰ ਕਰੋ ਵਾਜਬਾ ਜੀ ਜਵਾਬ ਦੇ ਲੋ ਕਲੀਅਰ ਕਰੋ ਜਵਾਬ ਦੇ ਲੋ ਜਵਾਬ ਲਵਾ ਇਹ ਯਾਰ ਜਵਾਬ ਦੋ ਜਵਾਬ ਦਿਓ ਜਿਹੜੀ ਗੋਟੀ ਵੱਲੋਂ ਤੁਸੀਂ ਪਹਿਲਾਂ ਆਪ ਗੱਲ ਕੀਤੀ ਕਿ ਅੱਜ ਦਾ ਮੁੱਦਾ ਬੜਾ ਗੰਭੀਰ ਹੈ ਨਾ ਰਾਜਨੀਤੀ ਕਰ ਨਾ ਕਰੀਏ ਮਜ਼ਦੂਰਾਂ ਦੀ ਗੱਲ ਕਰ ਰਹੇ ਆ ਤੇ ਤੁਸੀਂ ਮਜ਼ਦੂਰਾਂ ਦੀ ਗੱਲ ਹੋਣ ਨਹੀਂ ਦੇ ਰਹੇ ਤੁਸੀਂ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਹੋਣ ਦਿੰਦੇ ਗਰੀਬ ਬੰਦੇ ਦੀ ਗੱਲ ਕਿਉਂ ਨਹੀਂ ਹੋਣ ਦੇ ਰਹੇ ਤੁਸੀਂ ਜਿਹੜਾ ਗਰੀਬ ਜਿਹਦਾ ਚੁੱਲ੍ਹਾ ਹੀ ਮਨੇਗਾ ਨਾਲ ਚੱਲ ਰਿਹਾ ਹੈ ਤਾਂ ਉਹਦੀ ਉਹ ਗੱਲ ਕਰਨਾ ਚਾਹ ਰਹੇ ਆ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰ ਹੈ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਨੇ ਦੂਜੀ ਵਾਰ ਬੰਗਿਆ ਤੋਂ ਐਮ ਐਲ اے ਨੇ ਤੁਸੀਂ ਇੱਕ ਗਰੀਬ ਦੀ ਗੱਲ ਉਹਨਾਂ ਨੂੰ ਕਿਉਂ ਨਹੀਂ ਕਰਦੇ ਰਹੇ ਨਹੀਂ ਪਾਰਟੀ ਜ਼ਰੂਰੀ ਹੈ ਕਿ ਗੱਲ ਜ਼ਰੂਰੀ ਹੈ ਪਾਰਟੀ ਜ਼ਰੂਰੀ ਹੈ ਕਿ ਗੱਲ ਜ਼ਰੂਰੀ ਹੈ ਮੁੱਦਾ ਦੇਖੋ ਨਾ ਕਿਹੜਾ ਆ ਕਿਸੇ ਹੋਰ ਮੁੱਦੇ ਤੇ ਪੁੱਛ ਲਿਓ ਸੁਖੀ ਜੀ ਵੱਲੋਂ ਨਹੀਂ ਤੁਹਾਡਾ ਟਾਈਮ ਨਹੀਂ ਕਟਿਆ ਤੁਹਾਨੂੰ ਜਿੰਨਾ ਟਾਈਮ ਕਿਉਂ ਦੇਵਾਂਗੇ ਦੇਖੋ ਤੁਸੀਂ ਇੱਕ ਗਰੀਬ ਬਾਜਵਾ ਸਾਹਿਬ ਮੇਰੀ ਗੱਲ ਦਾ ਜਵਾਬ ਦਿਓ ਪਹਿਲਾਂ ਤਾਂ ਤੁਸੀਂ ਸੈਸ਼ਨ ਨੂੰ ਕਹਿੰਦੇ ਕਿ ਸੈਸ਼ਨ ਠੀਕ ਨਹੀਂ ਜੇ ਕੋਈ ਮੈਂਬਰ ਉਹਦੇ ਬਾਰੇ ਗੱਲ ਕਰਨਾ ਚਾਹ ਰਿਹਾ ਫੇਰ ਗੱਲ ਕਿਉਂ ਨਹੀਂ ਹੋ ਰਹੀ ਫੇਰ ਤੁਸੀਂ ਕਹਿੰਦੇ ਰਾਜਨੀਤੀ ਗੱਲ ਕਰਨ ਦੇ ਉਹਨਾਂ ਨੂੰ ਗੱਲ ਕਰਨ ਦਿਓ ਬੋਲੋ ਜੀ ਡਾਕਟਰ ਸਾਹਿਬ ਬੋਲੋ ਪਲੀਜ਼ ਚੇਅਰ ਟਾਈਮ ਉਹਨੂੰ ਦੇ ਰਹੀ ਐ ਉਹਨਾਂ ਨੂੰ ਚੇਅਰ ਟਾਈਮ ਦੇ ਰਹੀ ਐ ਸੁਖੀ ਜੀ ਬੋਲੋ ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਤੁਸੀਂ ਗਰੀਬਾਂ ਦੀ ਗੱਲ ਨਹੀਂ ਹੋਣੀ ਨਹੀਂ ਇੱਥੇ ਬੋਲਣ ਦਿਓ ਉਹਨਾਂ ਨੂੰ ਬੈਠੋ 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 ਦੇਖੋ ਹਾਊਸ ਦਾ ਡੈਕੋਰਮ ਬਣਦੀ ਹੈ ਜੀ ਕਿਹੜੀ ਪਾਰਟੀ ਵੱਲੋਂ ਦੇ ਰਹੇ ਚੇਅਰਮੈਨ ਤੁਹਾਡੇ ਵੱਲੋਂ ਨੇ ਐਮਐਲਏ ਕਾਲੀ ਦਲ ਵੱਲੋਂ ਨੇ ਸਾਨੂੰ ਇਹ ਦੱਸੋ ਹੈ ਕਿਹੜੀ ਜਮਾਤ ਚ ਨੇ ਸੁਣ ਤਾਂ ਲਈਏ ਕੀ ਕਹਿੰਦੇ ਨੇ ਉਹ ਤਾਂ ਮਗਰੋਂ ਸੁਣ ਲੈ ਜੇ ਪਹਿਲੇ ਸਾਨੂੰ ਪਾਰਟੀ ਦੀ ਤੁਸੀਂ ਟਾਈਮ ਸਾਨੂੰ ਕਿਰਪਾ ਕਰਕੇ ਦੱਸੋ ਦੱਸ ਦਿਨੇ ਮੈਂ ਦੱਸ ਦਿੰਦਾ ਮੈਂ ਦੱਸ ਦਿੰਦਾ ਹਾਂ ਜੀ